ਯਾਰਾਂ ਦੀ ਮਹਿਫਲ ਵਿੱਚ ਬਹਿ ਕੇ ਲੈ ਕੇ ਤੇਰਾ ਨਾਂ, ਇੱਕ ਵਾਰੀ ਕੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ ਨੀ। ਇੱਕ ਵਾਰੀ ਕੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ। ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਮੈਂ ਪਾਪੀ ਦੇ ਦਿਲ ਦੇ ਵਿਹੜੇ ਹੋਣੀ ਸੁੰਨ ਸਰਾਂ। ਇੱਕ ਵਾਰੀ ਕੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ ਨੀ। ਇੱਕ ਵਾਰੀ ਕੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ। ਦੱਸ ਦੇ ਦਿਲ ਦੀ ਢੱਠੀ ਕੰਧ ਨਾ ਰੋਕੂੰ ਕਿਵੇਂ ਬਹਾਰਾਂ ਨੂੰ। ਭੁੱਲ ਭੁਲੇਖੇ ਜੇ ਪੁੱਛ ਬੈਠੇ ਕੀ ਆਖੂੰਗਾ ਯਾਰਾਂ ਨੂੰ। ਭੁੱਲ ਭੁਲੇਖੇ ਜੇ ਪੁੱਛ ਬੈਠੇ ਕੀ ਆਖੂੰਗਾ ਯਾਰਾਂ ਨੂੰ। ਚੱਲ ਸਮਝ ਜਾਣਗੇ ਆਪੇ, ਚੱਲ ਸਮਝ ਜਾਣਗੇ ਆਪੇ, ਦਿਲ ਦੀ ਸੁੰਨੀ ਵੇਖ ਸਰਾਂ। ਇੱਕ ਵਾਰੀ ਕੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ ਨੀ। ਇੱਕ ਵਾਰੀ ਕੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ।
ਤੇ ਅੱਜ ਦੀ ਗਾਇਕੀ ਤੇ ਪਿਛਲੀ ਗਾਇਕੀ ਦੇ ਵਿੱਚ ਕੀ ਫਰਕ ਨਜ਼ਰ ਆਉਂਦਾ ਤੁਹਾਨੂੰ?
ਫਰਕ ਤਾਂ ਬਹੁਤ ਆ ਜੀ। ਪਹਿਲਾਂ ਦਮ ਵਾਲੀ ਗਾਇਕੀ ਸੀਗੀ ਹੁਣ ਤਾਂ ਕੋਈ ਦਮ ਵਾਲੀ ਗਾਇਕੀ ਹੈ ਨਹੀਂ।
ਜੀ। ਹੁਣ ਕਾਹਦੇ ਵਾਲੀ ਗਾਇਕੀ ਹੈ ਬਾਈ?
ਹੁਣ ਤਾਂ ਬਸ ਉਹੀ ਆ ਜੀ, ਇਕੱਲਾ ਟਰੱਕ ਤਾਂ ਪਹਿਲਾਂ ਮਿਊਜ਼ਿਕ ਦਾ ਹੁੰਦਾ।
ਹਾਂ।
ਤੇ ਅਸੀਂ ਤਾਂ ਅੱਜ ਵੀ ਜੇ ਅਖਾੜਾ ਲਾਉਣ ਅੱਜ ਤਾਂ ਚਾਰ ਸਾਜ਼ ਹੀ ਹੁੰਦੇ ਆ।
ਕਿਹੜੇ ਕਿਹੜੇ ਸਾਜ਼ ਹੁੰਦੇ ਆ?
ਵੀ ਢੋਲਕ, ਤਬਲਾ, ਔਰਗਨ, ਬੈਂਜੋ, ਬਸ ਚਾਰ ਪੰਜ ਸਾਜ਼।
ਹਾਂਜੀ, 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 ਹਾਂ। ਇਹ ਤੁਹਾਡੀ ਸਾਰੀ ਟੀਮ ਬਣੀ ਹੋਈ ਹੈ ਬਾਈ?
ਹਾਂਜੀ। ਫਿਰ ਤਾਂ ਜੀ ਉਹ ਅਸੀਂ ਜਦੋਂ ਗਾਇਆ ਤੇ ਆਥਣੇ ਜਦੋਂ ਅਸੀਂ ਉਹਦੇ ਘਰ ਪਹੁੰਚੇ, ਤੇ ਮੈਨੂੰ ਆਂਹਦਾ, ਬਾਈ ਯਾਰ ਮੈਂ ਗੀਤ ਇੱਕ ਤੇਰੇ ਨਾਲ ਕਰੂੰ, ਇੱਕ ਛੱਤੇ ਦੀ ਗੁੱਲੀ ਨਾਲ।
ਹਾਂਜੀ,
ਆਂਹਦਾ ਤੁਹਾਨੂੰ ਚੱਕਣਾ। ਚੱਕ ਵਾਲਾ ਗੋਰਾ ਫਿਰ ਮਾਰ ਗਿਆ ਗੱਭ, ਸਿੱਧੂ ਰਹਿ ਗਿਆ ਵਿਚਾਰਾ ਪਾਉਂਦਾ ਗੁੱਲੀ ਦਾ ਨਹੀਂ। ਤੂੰ ਤਾਂ ਸਾਡੇ ਨਾਲ ਨੂੰ ਕਰ ਗਈ ਵੀ ਇਹ ਸਾਥੋਂ ਨਿਕਲੀ ਨਾ ਪੈਰ ਦੇ ਪੱਲਾ ਸਮਾਨ।
ਅੱਛਾ। ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਹਾਂਜੀ।
ਉਹ ਕਮੀਆਂ ਦੇ ਵਿਹੜੇ ਦੇ ਵਿੱਚ ਗਾਇਕੀ ਹੈ ਬਾਈ ਜੀ।
ਹਾਂਜੀ।
ਪਰ ਅਫਸੋਸ ਹੈ ਦਰਸ਼ਕੋ ਕਿ ਮੁੱਲ ਨਹੀਂ ਪਿਆ ਯਾਰ। ਐਡੀ ਤਕੜੀ ਗਾਇਕੀ ਹੋਣ ਦੇ ਬਾਵਜੂਦ ਵੀ ਘਰਾਂ ਦੇ ਉਹੀ ਹਾਲਾਤ ਨੇ, ਦਿਹਾੜੀਆਂ ਕਰਦੇ ਆ ਵਿਚਾਰੇ, ਬੱਚੇ ਆਪਦੇ ਆਪਦੇ ਛੋਟੇ ਉਮਰੇ ਕੰਮ ਲਾਏ ਹੋਏ ਨੇ। ਯਾਰ ਤਰਸ ਕਰੋ ਪ੍ਰਮੋਟਰ ਵੀਰੋ, ਸਾਡਾ ਵੀ ਦੇਖੋ ਚੈਨਲ ਆ ਬਾਈ ਜੀ, ਮਾਨਸ਼ਾਹੀ ਐਂਟਰਟੇਨਮੈਂਟ। ਮੈਂ ਬਾਈ ਜੀ ਨੂੰ ਬੇਨਤੀ ਕਰੂੰਗਾ ਇਸ ਮਾਧਿਅਮ ਰਾਹੀਂ ਵੀ, ਪਰਸਨਲੀ ਵੀ, ਕਿ ਬਾਈ ਜੀ ਇਹਨਾਂ ਲੋਕਾਂ ਨੂੰ ਜ਼ਰੂਰ ਮੌਕਾ ਦਿਓ। ਕਿਤੇ ਵੀ ਦੇਖੋ, ਇੱਥੇ ਅਜਮਾ ਕੇ ਦੇਖੋ, ਫੇਰ ਬਾਹਰਲੀਆਂ ਟਿਕਟਾਂ ਦਵਾਓ, ਦੁਬਈ ਲੈ ਜਾਓ, ਮਲੇਸ਼ੀਆ ਲੈ ਕੇ ਜਾਓ, ਸਿੰਗਾਪੁਰ ਲੈ ਕੇ ਜਾਓ, ਵੀ ਇਹਨਾਂ ਲੋਕਾਂ ਨੂੰ ਤੁਸੀਂ ਦਿਖਾਓਗੇ ਤਾਂ ਤੁਹਾਨੂੰ ਪੰਜਾਬ ਦੇ ਸੱਭਿਆਚਾਰ ਦੀ ਜਿਹੜੀ ਝਲਕ ਆ ਨਾ, ਉਹ ਸਾਫ਼ ਦਿਖਾਈ ਦਊਗੀ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵੈਣ ਬਣ ਚੋਵੇ। ਤੇਰੀਆਂ ਪਾਉਣਾ ਜ਼ਖਮ ਅਚੇੜੇ, ਅਸੀਂ ਰੱਖਦੇ ਮਸਾਂ ਲੁਕੋ ਵੇ। ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ। ਕੱਲ੍ਹ ਵੇਖਿਆ ਸੀ ਮੋਰ ਪੈਲ ਪਾਉਂਦਾ, ਕੋਲ ਜਦੋਂ ਮੋਰਨੀ ਖੜ੍ਹੀ। ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ, ਹੰਝੂਆਂ ਦੀ ਲੱਗ ਕੇ ਚੜ੍ਹੀ ਵੇ। ਕੱਲ੍ਹ ਵੇਖਿਆ ਸੀ ਮੋਰ ਪੈਲ ਪਾਉਂਦਾ, ਕੋਲ ਜਦੋਂ ਮੋਰਨੀ ਖੜ੍ਹੀ। ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ, ਹੰਝੂਆਂ ਦੀ ਲੱਗ ਕੇ ਚੜ੍ਹੀ ਵੇ। ਸਾਡੇ ਰੂਪ ਦੀ ਚਮੇਲੀ ਅੱਗ ਲੱਗੜੀ ਸੋਹਣਿਆ ਸੱਜਣਾ, ਸਾਡੇ ਰੂਪ ਦੀ ਚਮੇਲੀ ਅੱਗ ਲੱਗੜੀ, ਕਸੂਤੀ ਰੁੱਤ ਆ ਕੇ ਖਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ।
ਸਤਿ ਸ੍ਰੀ ਅਕਾਲ ਪੰਜਾਬੀਓ, ਪੰਜਾਬ ਦੀ ਬੁਲੰਦ ਆਵਾਜ਼, ਮੇਰੇ ਨਾਲ ਨਛੱਤਰ ਛੱਤਾ ਦੇ ਭਰਾ ਹਰਬੰਸ ਛੱਤਾ ਜੀ ਨੇ। ਬਾਈ ਜੀ, ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਮਾਨਸ਼ਾਹੀ ਐਂਟਰਟੇਨਮੈਂਟ ਕੈਨੇਡਾ ਤੇ ਮੇਰਾ ਚੈਨਲ Lali Dhanaula ਵੱਲੋਂ।
ਤੁਹਾਡਾ ਵੀ ਬਹੁਤ ਬਹੁਤ। Lali Dhanaula ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਪਹੁੰਚਣ ਤੇ।
ਜੀ, ਤੇ ਅੱਜ ਤੁਹਾਡੇ ਨਾਲ ਕੁਝ ਅਸੀਂ ਯਾਦਗਾਰੀ ਪਲ ਸਾਂਝੇ ਕਰਨ ਆਏ ਹਾਂ, ਜਿਹੜੇ ਤੁਸੀਂ ਸਾਡੇ ਪੰਜਾਬ ਦੀ ਬੁਲੰਦ ਆਵਾਜ਼, ਇਹ ਸਿਰਫ ਕਿਤੇ ਪੰਜਾਬ 'ਚ ਨਹੀਂ ਸੀਗੀ, ਇਸ ਤੋਂ ਅਗਾਂਹ ਜਾ ਕੇ ਵੀ ਇਹਨਾਂ ਨੇ ਮਤਲਬ ਆਪਣਾ ਬਾਲੀਵੁੱਡ ਤੱਕ ਵੀ ਨਾਮ ਕਮਾਇਆ, ਕਿਉਂਕਿ ਜਿਹੜਾ ਇਹਨਾਂ ਦਾ ਪ੍ਰਸਿੱਧ ਗੀਤ ਸੀਗਾ, ਮੇਰੀਆਂ ਸਤਰਾਂ ਯਾਦ ਨੇ, ਉਹ ਪੱਤਿਆਂ ਨਾਲ ਹਿੱਕ ਭਿੜ ਗਈ, ਉਹ ਬਾਲੀਵੁੱਡ ਦੇ ਗੀਤਾਂ ਦੇ ਵਿੱਚ ਵੀ ਗਾਇਆ ਗਿਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਗਾਇਆ ਗਿਆ, ਹਾਂਜੀ।
ਸੋ ਉਸ ਬੁਲੰਦ ਆਵਾਜ਼ ਦੇ ਨਾਲ ਅਸੀਂ ਰੂਬਰੂ ਹੋਣ ਜਾ ਰਹੇ ਹਾਂ ਬਾਈ ਨਛੱਤਰ ਛੱਤਾ ਜੀ। ਇਹਨਾਂ ਨਾਲ ਗੱਲਬਾਤ ਕਰਾਂਗੇ ਛੱਤਾ ਭਾਜੀ ਦੀ ਜਿਹੜੀ ਯਾਦਗਾਰ ਆ, ਜਾਂ ਉਹਨਾਂ ਦਾ ਬਚਪਨ, ਜਾਂ ਉਹਨਾਂ ਦਾ ਜਨਮ ਸਮੇਂ, ਜਾਂ ਗਾਇਕੀ ਦੇ ਖੇਤਰ 'ਚ ਕਦੋਂ ਆਏ ਉਹ। ਪਹਿਲਾਂ ਮੈਂ ਥੋੜ੍ਹੀ ਜਾਣਕਾਰੀ ਲੈ ਕੇ ਆਇਆ ਉਹਨਾਂ ਬਾਰੇ ਕਿ ਉਹ ਡਰਾਮਾ ਖੇਡਦੇ ਹੁੰਦੇ ਸੀ। ਉਹ ਸਾਰੀਆਂ ਗੱਲਾਂ ਬਾਤਾਂ ਅੱਜ ਉਹਨਾਂ ਨਾਲ ਆਪਾਂ ਖੁੱਲ੍ਹ ਕੇ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਅਸੀਂ ਛੱਤਾ ਸਾਹਿਬ ਦੀ, ਨਛੱਤਰ ਜੀ ਦੀ ਜੀਵਨੀ ਬਾਰੇ ਤੁਹਾਡੇ ਤੋਂ ਥੋੜ੍ਹੀ ਜਾਣਕਾਰੀ ਲੈਣੀ ਚਾਹੁੰਦੇ ਹਾਂ ਕਿ ਤੁਸੀਂ ਪਰਿਵਾਰ ਦੇ ਵਿੱਚ ਕਿੰਨੇ ਭੈਣ ਭਰਾ ਹੋ?
ਅਸੀਂ ਜੀ ਸੱਤ ਭਾਈ ਸੀਗੇ, ਇੱਕ ਭੈਣ ਸੀ।
ਜੀ।
ਹਾਂਜੀ, ਹਾਂਜੀ।
ਤੇ ਜਿਹੜੇ ਆਪਣੇ ਨਛੱਤਰ ਜੀ ਸੀਗੇ, ਉਹ ਕਿੰਨਵੇਂ ਸਥਾਨ ਤੇ ਸੀ ਤੇ ਉਹਨਾਂ ਨੇ ਕਦੋਂ ਆਪਦਾ ਗਾਇਕੀ ਦਾ ਇਹ ਸਫ਼ਰ ਸ਼ੁਰੂ ਕਰਿਆ?
ਗਾਇਕੀ ਦਾ ਹਿੱਸਾ ਜੀ ਉਹਨਾਂ ਨੂੰ ਬਚਪਨ ਤੋਂ ਸ਼ੌਕ ਸੀ।
ਜੀ।
ਹਾਂਜੀ, ਹਾਂਜੀ।
ਜੀ। ਤੇ ਉਹ ਬਾਈ ਜੀ, ਜਦੋਂ ਉਹਨਾਂ ਨੇ, ਮੈਂ ਬੁਰਜ ਜਿਹੜਾ ਰਾਜਗੜ੍ਹ ਤੁਹਾਡਾ ਪਿੰਡ ਹੈ, ਮੈਂ ਕਿਤੇ ਲਿਖਿਆ ਪੜ੍ਹਿਆ ਸੀਗਾ ਕਿ ਉਹਨਾਂ ਨੇ ਉੱਥੇ ਕਿਸੇ ਟੂਰਨਾਮੈਂਟ ਦੇ ਵਿੱਚ ਕਿਸੇ ਗਾਣੇ ਦੀਆਂ ਸਤਰਾਂ ਟੂਰਨਾਮੈਂਟ ਉੱਤੇ ਗਾਈਆਂ ਸੀ।
ਹਾਂਜੀ, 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 ਉੱਥੇ ਸਾਡੇ ਪਿੰਡ ਦੀ ਬਹੁਤ ਤਕੜੀ ਟੀਮ ਸੀਗੀ।
ਜਿੱਥੋਂ ਉਹਨਾਂ ਦਾ ਜੀ।
ਤੇ ਸਾਡੇ ਪਿੰਡ ਦਾ ਇੱਕ ਸਹੌਰ ਵਾਲਾ ਮੁੰਡਾ ਸੀਗਾ।
ਜੀ।
ਇੱਥੇ ਭਾਣਜਾ ਰਹਿੰਦਾ ਸੀਗਾ।
ਜੀ।
ਤੇ ਉਹਨੂੰ ਉਹਨੇ ਆਖਿਆ ਵੀ ਮੈਂ ਗੀਤ ਗਾਉਣਾ।
ਜੀ।
ਜਲਾਲ ਹਰਬੰਸ ਵੀ ਸੀ ਉੱਥੇ, ਇਨਾਮ ਵੰਡਣ ਲੱਗੇ ਉਹ।
ਜੀ।
ਤੇ ਉਹਨੂੰ ਚੱਕ ਕੇ ਉਹਨੇ ਚੜ੍ਹਾ ਤਾ।
ਜੀ।
ਉੱਥੇ ਗੁਰਬਖਸ਼ ਸਿੰਘ ਅਲਬੇਲਾ ਵੀ ਸੀ ਸਟੇਜ ਤੇ।
ਪ੍ਰਸਿੱਧ ਗੀਤਕਾਰ ਗੁਰਬਖਸ਼ ਅਲਬੇਲਾ।
ਹਾਂਜੀ, ਹਾਂਜੀ, ਹਾਂਜੀ।
ਜੀ।
ਉਹ ਵੀ, ਤੇ ਜਦੋਂ ਉਹਨੇ ਗੀਤ ਗਾਇਆ ਮਲੂਕ ਚੰਦ ਦਾ।
ਜੀ।
ਚਾਰ ਦਿਨ ਜ਼ਿੰਦਗੀ ਦੇ ਉਹ ਰੱਖੀਂ ਸਾਂਭ ਕੇ ਮਿਲੀ ਨਾ ਹੋ।
ਜੀ, ਉਹਦੀਆਂ ਦੋ ਸਤਰਾਂ ਹੋ ਜਾਣ ਜੇ ਤੁਹਾਨੂੰ ਤੁਹਾਡੇ ਯਾਦ?
ਨਹੀਂ, ਮੇਰੇ ਯਾਦ ਨਹੀਂ ਜੀ। ਹਾਂਜੀ, ਹਾਂਜੀ, ਮੇਰੇ।
ਤੇ ਮਤਲਬ ਇੰਨਾ ਪਸੰਦ ਕੀਤਾ ਅਲਬੇਲਾ ਸਾਹਿਬ ਨੇ, ਉਸ ਤੋਂ ਬਾਅਦ ਉਹਨਾਂ ਨੂੰ ਗੀਤਕਾਰ ਇੱਧਰ ਸੰਗੀਤਕ ਲਾਈਨ ਦੇ ਨਾਲ ਜੋੜ ਦਿੱਤਾ।
ਬਾਤ ਹੈ ਜੀ। ਹਾਂ, ਵਿੱਚ ਉਹਨਾਂ ਨੇ ਡਰਾਮੇ ਤੋਰ ਲਏ ਜੀ ਫਿਰ।
ਜੀ।
ਗੁਰਬਖਸ਼ ਸਿੰਘ ਅਲਬੇਲਾ ਨੇ।
ਅੱਛਾ, ਡਰਾਮੇ ਸ਼ੁਰੂ ਕੀਤੇ।
ਹਾਂ ਜੀ, ਡਰਾਮੇ ਸ਼ੁਰੂ ਕਰਤੇ ਤੇ
ਮਤਲਬ ਡਰਾਮੇ ਜਿਹੜੇ ਲਿਖ ਕੇ ਦਿੰਦੇ ਹੁੰਦੇ ਸੀਗੇ ਗੁਰਬਖਸ਼ ਜੀ?
ਹਾਂਜੀ, ਹਾਂਜੀ।
ਇਹ ਫਿਲਮਾਉਂਦੇ ਹੁੰਦੇ ਸੀ?
ਹਾਂਜੀ, ਹਾਂ, ਇਹ ਗਾਉਂਦੇ ਹੁੰਦੇ।
ਇਹ ਦੌਰ ਬਾਈ ਜੀ ਕਦੋਂ ਚੱਲਿਆ?
ਇਹ ਜੀ 20 ਸਾਲ ਘੱਟੋ ਘੱਟ ਡਰਾਮੇ ਕਰੇ ਉਹਨਾਂ ਨੇ।
ਮਤਲਬ ਕਿਹੜੇ ਸੰਨ ਦੀ ਗੱਲ ਕਰ ਰਹੇ ਹੋ ਤੁਸੀਂ? ਕਦੋਂ ਸ਼ੁਰੂ ਕੀਤਾ ਇਹਨਾਂ ਨੇ ਇਹ ਦੌਰ?
ਉਹ ਮੇਰੇ ਸੰਨ ਨਹੀਂ ਯਾਦ ਜੀ।
ਸੰਨ ਨਹੀਂ ਯਾਦ।
ਹਾਂਜੀ।
ਤੁਸੀਂ ਛੋਟੇ ਹੁੰਦੇ ਸੀ?
ਹਾਂ, ਛੋਟੇ ਹੁੰਦੇ ਸੀ।
ਤੁਹਾਡੇ ਤੋਂ ਕਿੰਨੇ ਕੁ ਮਤਲਬ ਉਮਰ ਦਾ ਫਰਕ ਸੀ ਬਾਈ ਜੀ ਦਾ?
3 ਕੁ ਸਾਲਾਂ ਦਾ ਫਰਕ ਸੀ।
3 ਕੁ ਸਾਲਾਂ ਦਾ ਫਰਕ ਸੀ। ਤੇ ਹੋਰ ਬਾਈ ਜੀ, ਹੁਣ ਜਿਵੇਂ ਅਸੀਂ ਪ੍ਰਸਿੱਧ ਉਹਨਾਂ ਦੇ ਬਹੁਤ ਗੀਤ ਤੁਹਾਨੂੰ ਪਤਾ, ਮੈਨੂੰ ਪਤਾ ਲੱਗਿਆ ਕਿ ਉਸ ਤੋਂ ਬਾਅਦ ਉਹਨਾਂ ਦੇ ਇਸ ਸੰਸਾਰ ਤੋਂ ਕੂਚ ਕਰਨ ਜਾਣ ਤੋਂ ਬਾਅਦ ਤੁਹਾਨੂੰ ਪੱਗ ਦਿੱਤੀ ਗਈ ਹੈ, ਸੰਗੀਤਕ ਪੱਗ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਸਾਡੇ ਜੀ, ਮੈਂ ਬੱਚੇ ਵੀ ਉਹਦੇ ਵਿਆਹੇ, ਸਾਰਾ ਕੁਛ ਕਰਿਆ। ਗੁਰਬਖਸ਼ ਸਿੰਘ ਅਲਬੇਲਾ ਜੀ ਨੇ ਭੋਗ ਤੇ ਬੋਲਤਾ ਸੀ ਵੀ ਮੈਂ ਇਹਦੀ ਮਾਰਕੀਟ ਦੇ ਵਿੱਚ ਟੇਪ ਲਿਆਇਆ ਵੀ।
ਜੀ।
ਦੋ ਟੇਪਾਂ, ਹਾਂ, ਹਾਂ, ਹਾਂ ਜੀ, ਚਾਰ ਟੇਪਾਂ ਆਈਆਂ ਮੇਰੀਆਂ।
ਤੁਹਾਡੀ ਵੀ ਟੇਪ ਆਈ ਹੈ? ਅੱਛਾ ਜੀ, ਕੀ ਨਾਮ ਤੇ ਸੀ, ਕੋਈ ਟਾਈਟਲ?
ਚੰਨ ਵਰਗੀ ਤਸਵੀਰ।
ਉਹਦਾ ਕੋਈ ਗਾਣਾ ਦਰਸ਼ਕਾਂ ਨੂੰ?
ਉਹਦੇ ਜੋ ਮੇਰਾ ਗਾਣਾ ਬੜਾ ਹਿੱਟ ਹੋਇਆ ਸੀਗਾ।
ਜੀ।
ਗੀਤੇ ਦਿਆਲਪੁਰੇ ਦਾ ਲਿਖਿਆ ਵਾ ਗੀਤ, ਉਹ ਮੈਂ ਤੁਹਾਡੀ ਨਜ਼ਰ ਕਰਨ ਲੱਗਾ।
ਜੀ।
ਹਾਏ ਮਰ ਜਾਣੀ ਨੂੰ ਮਾਰ ਮੁਕਾ ਗਈ, ਇੱਕੋ ਚੁੱਪ ਮੱਖਣਾ ਵੇ ਤੇਰੀ। ਹਾਏ ਰੋਕ ਰੋਕ ਮੈਂ ਥੱਕ ਗਈ ਸੱਜਣਾ, ਤੇ ਨਹੀਂ ਦਿਲ ਚੰਦਰਾ ਮੰਨਦਾ, ਆ ਬੁੱਝਣ ਵਾਲੀਆਂ ਬਾਤਾਂ ਪਾਉਂਦੀ ਹੈ ਫਿਰੇ ਜ਼ਬਾਨ ਮੇਰੀ। ਕੱਲਾ ਕੱਲੀ ਨੂੰ ਟੱਕਰਦਾ ਮਰ ਕੇ ਵੇ, ਤਾਂ ਵੀ ਲੰਘ ਜਾਨਾ ਚੰਨਾ ਚੁੱਪ ਕਰਕੇ। ਨਿੱਤ ਨਿੱਤ ਕੀ ਸੰਗਣ ਦਾ ਫਾਇਦਾ, ਤੂੰ ਇੱਕ ਦਿਨ ਸੰਗ ਲੈ ਹਾਣ ਦਿਆ ਦਿਲ ਕੱਢ ਕੇ, ਕੱਢ ਕੇ ਤਲੀ ਤੇ ਤੇਰੇ ਧਰ ਦੂੰ, ਤੂੰ ਇੱਕ ਦਿਨ ਮੰਗ ਲੈ ਹਾਣ ਦਿਆ ਦਿਲ ਕੱਢ ਕੇ।
ਕਿਆ ਬਾਤ ਹੈ ਬਾਈ ਜੀ। ਮੈਂ ਤਾਂ ਛੱਤਾ ਸਾਹਿਬ ਦੀ ਜਦੋਂ ਇੱਥੋਂ ਜਹਾਨ ਤੋਂ ਤੁਰ ਗਏ ਸੀਗੇ, ਬਹੁਤ ਛੋਟਾ ਸੀਗਾ ਮੈਂ।
ਹਾਂਜੀ, ਹਾਂਜੀ।
ਅੱਜ ਤੁਹਾਡੀ ਗੀਤਕਾਰੀ ਸੁਣ ਕੇ ਮੈਨੂੰ ਇਹ ਲੱਗ ਰਿਹਾ ਕਿ ਮੈਂ ਨਛੱਤਰ ਛੱਤਾ ਜੀ ਨਾਲ ਹੀ ਬੈਠਾ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਦਰਸ਼ਕੋ, ਬਹੁਤ ਮਤਲਬ ਭਾਵੁਕ ਪਲ ਨੇ। ਮੈਂ ਇਹ ਪੇਸ਼ੇ ਵਜੋਂ ਆਪਦਾ ਇੱਕ ਇੰਟਰਵਿਊ ਬਾਈ ਨਾਲ ਕਰ ਰਿਹਾ, ਪਰ ਮੈਂ ਤੁਹਾਨੂੰ ਸੱਚ ਜਾਣ ਕੇ ਕਹਿੰਦਾ, ਮੈਂ ਪਹਿਲਾਂ ਪੱਤਿਆਂ ਨਾਲ ਹਿੱਕ ਭਿੜ ਗਈ ਬਾਈ ਤੋਂ ਗਾਣਾ ਸੁਣਿਆ ਸੀ, ਮੇਰਾ ਬਾਈ ਜੀ ਰੋਮ ਰੋਮ ਖੜ੍ਹਾ ਹੋ ਗਿਆ ਸੀਗਾ। ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਛੱਤਾ ਸਾਹਿਬ ਗਾ ਰਹੇ ਨੇ। ਤੁਸੀਂ ਆਵਾਜ਼ ਦੇ ਵਿੱਚ ਬਾਈ ਜੀ ਤੁਹਾਡੇ ਇੰਨੀ ਕਸ਼ਿਸ਼ ਹੈ।
ਹਾਂਜੀ, ਹਾਂਜੀ, ਹਾਂਜੀ।
ਕਿ ਮੈਨੂੰ ਤਾਂ ਐਂ ਲੱਗਦਾ ਕਿ ਜਿਵੇਂ ਤੁਹਾਡਾ ਸਾਰਾ ਪਰਿਵਾਰ ਹੀ ਜਿਹੜਾ ਸੰਗੀਤਕ ਲਾਈਨ ਦੇ ਨਾਲ ਜੁੜਿਆ ਹੋਇਆ।
ਹਾਂਜੀ, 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 ਪਹਿਲਾਂ ਤੋਂ ਹੀ ਹੈ ਜੀ, ਸਾਡੇ ਮਾਮਾ ਜੀ ਗਾਉਂਦੇ ਸੀ।
ਜੀ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਜੀ ਪਾਲ ਸਿੰਘ ਸੀ।
ਉਹਨਾਂ ਨੇ ਵੀ ਕੋਈ ਕੈਸਟ ਕੀਤੀ ਹੈ?
ਨਹੀਂ ਜੀ, ਉਹ ਮੈਦਾਨੀ ਗਾਉਂਦੇ ਸੀਗੇ ਮੇਲਿਆਂ ਮੂਲਿਆਂ।
ਬਾਈ ਜੀ, ਜਿਹੜੇ ਗਾਇਕੀ ਦੇ ਖੇਤਰ ਦੀ ਮਤਲਬ ਸ਼ੁਰੂਆਤ ਸੀਗੀ, ਨਛੱਤਰ ਛੱਤਾ ਜੀ ਨੇ ਕਿਵੇਂ ਕੀਤੀ, ਕਿੱਥੋਂ ਕਰੀ?
ਹਾਂਜੀ, ਹਾਂਜੀ। ਉਹ ਜੀ ਤੁਹਾਨੂੰ ਮੈਂ ਦੱਸਦਾ ਵੀ ਰਲੇ ਹੁੰਦੇ ਸੀਗੇ।
ਜੀ।
ਤੇ ਉਹਨੂੰ ਬਚਪਨ ਤੋਂ ਸ਼ੌਕ ਸੀਗਾ।
ਜੀ।
ਖੇਤਾਂ ਦੇ ਵਿੱਚ ਉਹਨੇ ਜੇ ਪੱਠੇ ਖੋਤਦੇ, ਜਾਂ ਬੈਂਡ ਦੇ ਵਿੱਚ ਮੂੰਹ ਕਰਕੇ ਗਾਈ ਜਾਣਾ ਉਹਨੇ।
ਜੀ। ਜੀ।
ਹਾਂ, ਤੇ ਜੇ ਕਿਸੇ ਤੋਂ ਪੱਠੇ ਵੱਢੇ ਨਾਲ ਵਢਾ ਤੇ, ਉਹਨਾਂ ਨੇ ਕਹਿਣਾ, "ਛੱਤੇ, ਗੀਤ ਸੁਣਾ ਦੇ।"
ਅੱਛਾ।
ਉਹਨੇ ਫਿਰ ਗੀਤ ਸੁਣਾ ਕੇ ਪੱਠੇ ਲਿਆਉਣੇ।
ਅੱਛਾ, ਅੱਛਾ।
ਹਾਂਜੀ, ਹਾਂਜੀ, ਐਂ ਕਰਕੇ।
ਮਤਲਬ ਤੁਹਾਡੇ ਜਿਹੜੇ ਪਿਤਾ ਪੁਰਖੀ ਕੰਮ ਕੀ ਸੀ? ਮਤਲਬ ਤੁਹਾਡੇ ਪਿਤਾ, ਮੈਂ ਦੇਖਿਆ ਵੀ ਘਰ ਦੇ ਗਰੀਬੀ ਹਾਲਾਤ ਸੀਗੇ। ਤੁਸੀਂ ਬਚਪਨ ਤੋਂ ਕੀ ਕਰਦੇ ਸੀ ਬਾਈ ਜੀ, ਕੰਮ ਧੰਦਾ?
ਬਸ ਆਹੀ ਦਿਹਾੜੀ ਦੱਪਾ ਜੀ ਕਰਦੇ ਸੀ।
ਦਿਹਾੜੀ ਦੱਪਾ।
ਹਾਂਜੀ, ਹਾਂਜੀ।
ਤੇ ਮਤਲਬ ਇਸ ਤਰ੍ਹਾਂ ਹੀ ਸ਼ੌਂਕ ਇਹਨਾਂ ਦਾ ਮਤਲਬ ਸੱਥਾਂ 'ਚ ਗਾਉਣ ਤੋਂ ਲੈ ਕੇ ਸਟੇਜਾਂ ਤੱਕ ਪਹੁੰਚ ਗਿਆ।
ਸਟੇਜਾਂ ਤੱਕ, ਹਾਂਜੀ, ਹਾਂਜੀ, ਹਾਂਜੀ। ਉਹਨੂੰ ਬੜਾ ਵੱਡਾ ਸ਼ੌਕ ਸੀ ਉਹਨੂੰ ਜੀ। ਮੈਂ ਵੀ ਨਾਲ ਜਾਂਦਾ ਰਹਿੰਦਾ ਸੀ ਉਹਨਾਂ ਦੇ।
ਠੀਕ ਆ, ਤੁਸੀਂ ਮਤਲਬ ਬਚਪਨ ਤੋਂ, ਜਦੋਂ ਤੋਂ ਉਹਨਾਂ ਨੇ ਗਾਉਣਾ ਸਟਾਰਟ ਕੀਤਾ, ਉਦੋਂ ਦੀ ਤੁਸੀਂ ਨਾਲ?
ਹਾਂਜੀ, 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 ਹਾਂਜੀ।
ਤੇ ਬਾਈ ਜੀ, ਵਾਕਈ ਤੁਹਾਡੇ ਪਰਿਵਾਰ ਦੇ ਵਿੱਚ ਇਹ ਕਲਾ ਹੈਗੀ ਕਿ ਤੁਸੀਂ ਵੀ ਮਤਲਬ ਨਾ, ਜੇ ਅਸੀਂ ਕਹਿ ਦਈਏ ਦਰਸ਼ਕੋ ਯਾਰ, ਮੈਂ ਯਕੀਨ ਮੰਨ ਕੇ, ਤੁਸੀਂ ਮੇਰਾ ਯਕੀਨ ਕਰਿਓ ਕਿ ਬਾਈ ਨੂੰ ਨਾ ਜੇ ਤੁਸੀਂ ਆਪਦੇ ਛੋਟੇ ਪ੍ਰੋਗਰਾਮਾਂ ਦੇ ਵਿੱਚ ਵੀ ਮੌਕਾ ਦਿਓ ਗਾਉਣ ਦਾ, ਕਦੇ ਕਿਸੇ ਵਿਆਹ ਸ਼ਾਦੀ ਦੇ ਵਿੱਚ, ਮੈਂ ਕਹਿੰਦਾ ਚਾਹੇ ਜਾਗੋ ਤੇ ਹੀ ਬੁਲਾ ਲਓ ਯਾਰ, ਜਾਗੋ ਤੇ ਬੁਲਾ ਕੇ ਇੱਕ ਵਾਰੀ ਸੁਣੋ ਨਾ ਬਾਈ ਨੂੰ, ਮੈਂ ਕਹਿੰਦਾ ਵੀ ਯਾਰ ਬਿਨਾਂ ਕਿਸੇ ਮਿਊਜ਼ਿਕ ਤੋਂ, ਬਿਨਾਂ ਕਿਸੇ ਢੋਲਕੀ ਬਾਜੇ ਤੋਂ ਬਾਈ ਨੇ ਲੂੰ ਕੰਡਾ ਖੜ੍ਹਾ ਕਰਤਾ। ਵੀ ਗਾਇਕੀ ਜਿਹੜੀ ਆ ਬਾਈ ਬਹੁਤ ਮਹਿੰਗਾ ਸ਼ੌਂਕ ਆ। ਤੇ ਅੱਜ ਦੇ ਜਿਹੜੇ ਕਲਾਕਾਰ ਨੇ ਨਾ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਪਰ ਅੱਜ ਦਾ ਜਿਹੜਾ ਗਾਇਕੀ ਦਾ ਯੁੱਗ ਆ ਕਿਸੇ ਹੋਰ ਤਰੀਕੇ ਦਾ। ਜਿਹੜਾ ਇਹਨਾਂ ਦੀਆਂ ਸਟੇਜਾਂ ਲੱਗਦੀਆਂ ਸੀ ਬਾਈ ਜੀ, ਉਹ ਹਿੱਕ ਦੇ ਜ਼ੋਰ ਤੇ ਲੱਗਦੀ ਸੀ। ਮੈਂ ਪਿਛਲੇ ਦਿਨੀਂ ਅਵਤਾਰ ਚਮਕ ਜੀ ਦੀ ਇੱਕ ਵੀਡੀਓ ਕੀਤੀ ਸੀਗੀ, ਇੰਟਰਵਿਊ ਕੀਤੀ ਸੀ। ਉਹ ਕਹਿੰਦੇ ਵੀ ਅਮਰ ਸਿੰਘ ਚਮਕੀਲਾ ਸਾਨੂੰ ਇਹ ਗੱਲ ਸਿਖਾ ਕੇ ਗਏ ਨੇ ਕਿ ਜੇ ਕਲਾਕਾਰਾਂ ਦੇ ਖੁੱਚਾਂ ਦੇ ਉੱਤੋਂ ਪਜਾਮਾ ਗਿੱਲਾ ਨਹੀਂ ਨਾ ਹੁੰਦਾ ਮੁੜਕੇ ਨਾਲ, ਤਾਂ ਮੈਂ ਉਹਨੂੰ ਕਲਾਕਾਰ ਨਹੀਂ ਮੰਨਦਾ। ਇਹ ਗੱਲ ਸੱਚ ਜਾਣਿਓ ਬਾਈ ਜੀ, ਅੱਜ ਸ਼ੋਆਂ ਦੇ ਪੈਸੇ ਬੇਸ਼ੱਕ ਵੱਧ ਬਣਦੇ ਨੇ ਕਲਾਕਾਰਾਂ ਨੂੰ, ਇਹ ਜਿਹੜਾ ਇਹਨਾਂ ਦਾ ਟਾਈਮ ਸੀ, ਇਹਨਾਂ ਦਾ ਜਿਹੜਾ ਵੇਲਾ ਸੀ, ਉਸ ਸਮੇਂ ਬਾਈ ਜੀ ਇਹ ਹਿੱਕ ਦੇ ਜ਼ੋਰ ਨਾਲ ਤੇ ਖੂਨ ਪਸੀਨੇ ਦੀ ਕਮਾਈ ਨਾਲ ਪੈਸਾ ਕਮਾਉਂਦੇ ਸੀ। ਤੁਸੀਂ ਅੱਜ ਫਰਕ ਵੀ ਇਹਨਾਂ 'ਚ ਦੇਖ ਲਓ, ਇਹ ਅੱਜ ਵੀ ਉੱਥੇ ਹੀ ਨੇ ਤੇ ਜਿਹੜੇ ਅੱਜ ਦੇ ਕਲਾਕਾਰ ਨੇ ਬਹੁਤ ਛੇਤੀ ਵੱਡੀਆਂ ਵੱਡੀਆਂ ਗੱਡੀਆਂ, ਕੋਠੀਆਂ, ਮਹਿਲਾਂ, ਮਨਾਰਾਂ ਤੱਕ ਪਹੁੰਚ ਗਏ। ਸੋ ਗੱਲਬਾਤ ਅਸੀਂ ਜਾਰੀ ਰੱਖਦੇ ਹਾਂ। ਬਾਈ ਜੀ, ਤੁਹਾਡਾ ਕੀ ਸ਼ੌਂਕ ਹੈਗਾ?
ਸ਼ੌਕ ਸਾਡਾ ਆਹੀ ਹੈ ਜੀ, ਬਸ ਗਾਇਕੀ।
ਜੀ।
ਹਾਂ।
ਇਸ ਤੋਂ ਬਿਨਾਂ ਤੁਸੀਂ ਹੋਰ ਕੀ ਕੰਮ ਕਰਦੇ ਹੋ?
ਹੋਰ ਤਾਂ ਜੀ ਬਸ ਲੰਬਰਦਾਰ ਆ ਪਿੰਡ ਦੇ।
ਨੰਬਰਦਾਰ ਵੀ ਹੋ ਪਿੰਡ ਦੇ?
ਹਾਂਜੀ।
ਇਹ ਤਾਂ ਬਹੁਤ ਵੱਡਾ ਅਹੁਦਾ ਬਾਈ ਜੀ ਤੁਹਾਡਾ।
ਹਾਂਜੀ, ਹਾਂਜੀ, ਹਾਂਜੀ।
ਤੇ ਇੱਕ ਬਾਈ ਜੀ, ਮੈਂ ਜਿਹੜੇ ਨਛੱਤਰ ਛੱਤਾ ਬਾਈ ਜੀ ਸੀਗੇ, ਉਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਨੇ?
ਹਾਂਜੀ, ਹਾਂਜੀ।
ਉਹਨਾਂ ਦੀ ਸ਼ਾਦੀ ਹੋਈ ਸੀ?
ਹਾਂਜੀ, ਸ਼ਾਦੀ ਹੋਈ ਸੀ।
ਕਿਉਂਕਿ ਬਹੁਤ ਸਾਰੇ ਦਰਸ਼ਕਾਂ ਨੂੰ ਬਾਈ ਜੀ ਇਹ ਗੱਲਾਂ ਨਹੀਂ ਪਤਾ।
ਹਾਂਜੀ, ਦੋ ਗੁੱਡੀਆਂ ਸੀ, ਇੱਕ ਕਾਕਾ ਸੀਗਾ ਜੀ।
ਜੀ।
ਹਾਂ, ਕਾਕੇ ਦੇ ਥੋੜ੍ਹਾ ਜਿਹਾ ਜੀ ਗੁਰਦਿਆਂ 'ਚ ਨੁਕਸ ਸੀਗਾ।
ਜੀ।
ਬੜਾ ਉਹਨੇ ਤੇ ਮੈਂ ਮਿਹਨਤ ਕੀਤੀ।
ਜੀ।
ਤੇ ਗੁੱਡੀਆਂ ਵਿਆਹੀਆਂ ਮੈਂ।
ਜੀ।
ਤੇ ਸਾਰਾ ਕੁਛ ਮੈਂ ਕਰਿਆ। ਤੇ ਉਹ ਮੈਨੂੰ
ਤੇ ਪਰਿਵਾਰ ਹੁਣ ਇੱਥੇ ਰਹਿੰਦਾ ਬਾਈ ਕੋਈ ਉਹਨਾਂ ਦਾ?
ਹਾਂ, ਗੁੱਡੀ ਰਹਿੰਦੀ ਹੁੰਦੀ ਸੀ ਤੇ ਹੁਣ ਉਹ ਆਪਦੇ ਉੱਥੇ ਰਹਿੰਦੀ ਹੈ ਸਹੁਰੀਂ।
ਮੈਂ ਸੁਣਿਆ ਬਾਈ ਉਹਨਾਂ ਦੀ ਬੇਟੀ ਨੇ ਵੀ ਕੋਈ ਗਾਣਾ
ਹਾਂ, ਸੌਂਗ ਗਾਇਆ ਸੀ, ਤਿੰਨ ਚਾਰ ਸੌਂਗ ਆ ਗਏ ਉਹਨਾਂ ਦੇ।
ਤਿੰਨ ਚਾਰ ਸੌਂਗ ਆ ਗਏ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਦੋ ਬੇਟੀਆਂ, ਇੱਕ ਬੇਟਾ।
ਇੱਕ ਬੇਟਾ ਸੀ।
ਬੇਟਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਉਹਨਾਂ ਦੀ ਵਾਈਫ ਨਹੀਂ ਹੈਗੀ।
ਹੈ ਨਹੀਂ ਜੀ। ਹਾਂ, ਉਹ ਵੀ ਹੈ ਨਹੀਂ।
ਹੁਣ ਜਿਹੜੀ ਤੁਸੀਂ ਉਹਨਾਂ ਦੀ ਵਿਰਾਸਤ ਨੂੰ ਅੱਗੇ ਚਲਾ ਰਹੇ ਹੋ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਜੀ, ਤੁਹਾਨੂੰ ਪਰਸਨਲੀ ਕਿਹੜਾ ਗਾਣਾ ਬਾਈ ਜੀ ਦਾ ਸਭ ਤੋਂ ਜ਼ਿਆਦਾ ਪਸੰਦ ਸੀਗਾ?
ਛੱਤੇ ਦਾ ਗਾਣਾ ਜੀ ਮੈਂ ਤੁਹਾਨੂੰ ਸੁਣਾਉਂਦਾ ਹਾਂ।
ਸੁਣਾਓ।
ਉਹ ਜਿਹੜਾ ਗਾ ਕੇ ਗਿਆ।
ਜੀ।
ਅੱਖਾਂ 'ਚ ਲੁਕਾ ਕੇ ਹੰਝੂ ਮੈਂ ਦਿਲ 'ਚ ਦੁਆਵਾਂ ਮੰਗਾਂ, ਤੂੰ ਮੌਜਾਂ ਮਾਣੇ ਹੱਸਦੀ ਰਹੇ ਨੀ, ਤੂੰ ਸੁੱਖੀ ਸਾਂਦੀ ਵਸਦੀ ਰਹੇ ਨੀ, ਸੁੱਖੀ ਸਾਂਦੀ ਵਸਦੀ ਰਹੇ। ਦਿਲ ਵਾਲੀ ਬਹੀ ਉੱਤੋਂ ਹੈ ਮਿਟ ਜਾਵੇ ਨਾਮ ਸਾਡਾ, ਭੁੱਲ ਕੇ ਵੀ ਯਾਦ ਤੇਰੀ ਆਵੇ ਨਾ। ਪਿੰਜਰੇ ਦਾ ਤੋਤਾ ਸਾਡਾ ਨੀ ਲੱਖ ਚਾਹੇ ਵੈਣ ਪਾਵੇ, ਗੀਤ ਬਿਰਹੋਂ ਦੇ ਕੋਈ ਗਾਵੇ ਨਾ। ਮਾਣੇ ਤੂੰ ਸੁਹਾਗ ਮੱਥੇ ਨੀ ਲੱਗੀ ਰਹੇ ਬਿੰਦੀ ਲਾਲ, ਤੂੰ ਲੀੜਿਆਂ 'ਚ ਜੱਚਦੀ ਰਹੇ ਨੀ, ਤੂੰ ਸੁੱਖੀ ਸਾਂਦੀ ਵਸਦੀ ਰਹੇ ਨੀ, ਸੁੱਖੀ ਸਾਂਦੀ ਵਸਦੀ ਰਹੇ।
ਕਿਆ ਬਾਤ ਹੈ ਬਾਈ ਜੀ, ਤੁਰਦੀ ਫਿਰਦੀ ਇੰਡਸਟਰੀ ਹੈ।
ਹਾਂਜੀ, ਹਾਂਜੀ, ਹਾਂਜੀ।
ਕਿਸੇ ਸਾਜ਼ ਦੀ ਲੋੜ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਕਿਸੇ ਮਾਈਕ ਦੀ ਲੋੜ ਨਹੀਂ, ਕਿਸੇ ਸਪੀਕਰ ਦੀ ਲੋੜ ਨਹੀਂ। ਸੱਜਣੋ, ਵਾਕਈ ਭਾਵੁਕ ਕਰ ਦਿੱਤਾ ਯਾਰ। ਮੇਰਾ ਇੰਟਰਵਿਊ ਕਰਨ ਤੋਂ ਵੱਧ ਬਾਈ ਨੂੰ ਸੁਣਨ ਦਾ ਬਹੁਤ ਚਾਹਵਾਨ ਹੋਇਆ ਖੜ੍ਹਾ ਮੈਂ, ਕਿਉਂਕਿ ਵਾਕਈ ਬਾਈ ਜੀ ਆਵਾਜ਼ ਦੇ ਵਿੱਚ ਇੰਨੀ ਕਸ਼ਿਸ਼ ਹੈ, ਇੰਨੀ ਕਸ਼ਿਸ਼ ਹੈ ਵੀ ਜਿਹਦੀ ਹੱਦ ਹੀ ਕੋਈ ਨਹੀਂ। ਬਾਈ ਜੀ, ਮੈਂ ਸੁਣਦਾ ਰਿਹਾ ਬਜ਼ੁਰਗਾਂ ਤੋਂ ਕਿ ਸਟੇਜ ਲਾਉਣੀ ਨਾ ਜਿਹੜੀ, ਉਹ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਘੱਟ ਜਿਹੜੇ ਬਾਈ ਜੀ, ਕਲਾਕਾਰਾਂ ਦੇ ਹਿੱਸੇ ਆਈ ਹੈ ਸਟੇਜ ਲਾਉਣੀ।
ਹਾਂਜੀ, ਹਾਂਜੀ। ਬਹੁਤ।
ਤੇ ਮੈਂ ਕਮਾਲ ਮੰਨਦਾ, ਉਸ ਅੱਲਾ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਕਲਾਕਾਰੀ ਜਿਹੜੀ ਹੈ ਕਮੀਆਂ ਦੇ ਵਿਹੜਿਆਂ 'ਚ ਦਿੱਤੀ ਹੋਈ ਹੈ।
ਹਾਂਜੀ, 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 ਸਹੀ ਗੱਲ ਹੈ।
ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਹਾਂਜੀ, ਹਾਂਜੀ।
ਉਹ ਕਮੀਆਂ ਦੇ ਵਿਹੜੇ ਦੇ ਵਿੱਚ ਗਾਇਕੀ ਹੈ ਬਾਈ ਜੀ।
ਹਾਂਜੀ, ਹਾਂਜੀ।
ਪਰ ਅਫਸੋਸ ਹੈ ਦਰਸ਼ਕੋ ਕਿ ਮੁੱਲ ਨਹੀਂ ਪਿਆ ਯਾਰ। ਐਡੀ ਤਕੜੀ ਗਾਇਕੀ ਹੋਣ ਦੇ ਬਾਵਜੂਦ ਵੀ ਘਰਾਂ ਦੇ ਉਹੀ ਹਾਲਾਤ ਨੇ, ਦਿਹਾੜੀਆਂ ਕਰਦੇ ਆ ਵਿਚਾਰੇ, ਬੱਚੇ ਆਪਦੇ ਆਪਦੇ ਛੋਟੇ ਉਮਰੇ ਕੰਮ ਲਾਏ ਹੋਏ ਨੇ। ਯਾਰ ਤਰਸ ਕਰੋ ਪ੍ਰਮੋਟਰ ਵੀਰੋ, ਸਾਡਾ ਵੀ ਦੇਖੋ ਚੈਨਲ ਆ ਬਾਈ ਜੀ, ਮਾਨਸ਼ਾਹੀ ਐਂਟਰਟੇਨਮੈਂਟ। ਮੈਂ ਬਾਈ ਜੀ ਨੂੰ ਬੇਨਤੀ ਕਰੂੰਗਾ ਇਸ ਮਾਧਿਅਮ ਰਾਹੀਂ ਵੀ, ਪਰਸਨਲੀ ਵੀ, ਕਿ ਬਾਈ ਜੀ ਇਹਨਾਂ ਲੋਕਾਂ ਨੂੰ ਜ਼ਰੂਰ ਮੌਕਾ ਦਿਓ। ਕਿਤੇ ਵੀ ਦੇਖੋ, ਇੱਥੇ ਅਜਮਾ ਕੇ ਦੇਖੋ, ਫੇਰ ਬਾਹਰਲੀਆਂ ਟਿਕਟਾਂ ਦਵਾਓ, ਦੁਬਈ ਲੈ ਜਾਓ, ਮਲੇਸ਼ੀਆ ਲੈ ਕੇ ਜਾਓ, ਸਿੰਗਾਪੁਰ ਲੈ ਕੇ ਜਾਓ, ਵੀ ਇਹਨਾਂ ਲੋਕਾਂ ਨੂੰ ਤੁਸੀਂ ਦਿਖਾਓਗੇ ਤਾਂ ਤੁਹਾਨੂੰ ਪੰਜਾਬ ਦੇ ਸੱਭਿਆਚਾਰ ਦੀ ਜਿਹੜੀ ਝਲਕ ਆ ਨਾ, ਉਹ ਸਾਫ਼ ਦਿਖਾਈ ਦਊਗੀ। ਅਸੀਂ ਬਿਨਾਂ ਕਿਸੇ ਸਾਜ਼-ਬਾਜ਼ ਤੋਂ ਬਾਈ ਤੋਂ ਗਾਣੇ ਸੁਣ ਰਹੇ ਹਾਂ ਬਾਈ। ਐਡਾ ਕੁ ਮੈਂ ਕਹਿੰਦਾ ਗੱਲਬਾਤ ਆ ਨਾ ਵੀ ਮੇਰੇ ਕੰਨ ਬਾਈ ਜੀ ਸੁੰਨ ਕਰਨ ਵਾਲੀ ਗੱਲ ਕਰੀ ਪਈ ਹੈ। ਮਤਲਬ ਡਾਇਰੈਕਟ ਤੁਹਾਡੀ ਐਡੀ ਬਹੁਤ ਮਤਲਬ ਆਵਾਜ਼ ਦੇ ਵਿੱਚ ਕਸ਼ਿਸ਼ ਹੈ ਬਾਈ ਜੀ।
ਹਾਂਜੀ, ਹਾਂਜੀ।
ਤੇ ਕਿੰਨਾ ਕੁ ਟਾਈਮ ਤੁਸੀਂ ਲਗਾਤਾਰ ਕੰਟੀਨਿਊਸਲੀ ਗਾਇਕੀ ਇਹ ਬਾਈ ਕਰ ਸਕਦੇ ਹੋ ਸਟੇਜਾਂ ਦੇ ਉੱਤੇ?
ਸਟੇਜ ਤੇ ਜੀ 4-5 ਘੰਟੇ ਗਾਇਆ ਲਗਾਤਾਰ।
ਲਗਾਤਾਰ? ਹਾਂਜੀ। ਇਹੀ ਆਵਾਜ਼ 'ਚ ਬਾਈ?
ਹਾਂਜੀ, ਹਾਂਜੀ, ਉੱਚੇ ਸੁਰਾਂ 'ਚ ਗਾਇਆ।
ਐਡੇ ਉੱਚੇ ਸੁਰਾਂ 'ਚ।
ਹਾਂਜੀ, ਹਾਂਜੀ।
ਕਿਆ ਬਾਤ ਹੈ ਬਾਈ ਜੀ। ਜਿਹੜੀ ਨਛੱਤਰ ਛੱਤੇ ਬਾਈ ਦੀ ਗਾਇਕੀ ਸੀਗੀ, ਉਹ ਗੀਤਕਾਰ ਗੁਰਬਖਸ਼ ਅਲਬੇਲਾ ਦੇ ਨਾਲ ਸ਼ੁਰੂ ਹੋਈ।
ਹਾਂਜੀ, ਹਾਂਜੀ। ਸ਼ੁਰੂ ਹੋਈ, ਹਾਂਜੀ।
ਹੋਰ ਵੀ ਕਿਸੇ ਗੀਤਕਾਰ ਦੇ ਉਹਨਾਂ ਨੇ ਗੀਤ ਗਾਏ?
ਹਾਂਜੀ, ਗੀਤਾ ਦਿਆਲਪੁਰਾ।
ਜੀ।
ਉਹਦੇ ਗੀਤ ਗਾਏ ਜੀ।
ਜੀ।
ਕੇਵਲ ਭਦੌੜ ਦੇ ਗਾਏ।
ਜੀ।
ਤੇ ਬਲਕਾਰ ਸਿੱਧੂ ਦੇ ਡੈਡੀ ਦਾ ਇੱਕ ਗੀਤ ਗਾਇਆ ਸੀ ਉਹਨਾਂ ਨੇ।
ਜੀ।
ਹਾਂਜੀ।
ਬਲਕਾਰ ਸਿੱਧੂ ਦੇ ਡੈਡੀ ਦਾ?
ਡੈਡੀ ਦਾ।
ਜਿਹੜੇ MLA ਨੇ ਅੱਜ ਕੱਲ੍ਹ?
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਦੇ, ਬਲਕਾਰ ਸਿੱਧੂ ਦੇ ਫਾਦਰ ਸਾਹਿਬ ਵੀ ਗੀਤ ਲਿਖਦੇ ਹੁੰਦੇ ਸੀ?
ਹਾਂ, ਲਿਖਦਾ ਸੀ ਉਹ। ਉਹਨਾਂ ਦਾ ਗੀਤ ਵੀ ਗਾਇਆ ਸੀ।
ਨਾਮ ਯਾਦ ਆ ਉਹਨਾਂ ਦਾ ਕੋਈ?
ਉਹਨਾਂ ਦਾ ਗੀਤ ਦਾ ਨਾਂ ਨਹੀਂ ਮੇਰੇ ਯਾਦ।
ਨਾ, ਉਹਨਾਂ ਦਾ, ਬਲਕਾਰ ਸਿੱਧੂ ਦੇ ਫਾਦਰ ਸਾਹਿਬ ਦਾ ਨਾਮ ਕੀ ਸੀ?
ਉਹਦਾ ਨਹੀਂ ਯਾਦ ਜੀ।
ਰੂਪ।
ਰੂਪ ਸੀ, ਹਾਂ, ਹਾਂ। ਪੂਹਲੇ ਵਾਲਾ ਰੂਪ ਤੈਨੂੰ ਵਾਜਾਂ ਮਾਰੇ।
ਅੱਛਾ, ਪੂਹਲੇ ਵਾਲਾ।
<laughs>
ਬਾਈ ਜੀ, ਜਦੋਂ ਗੁਰਬਖਸ਼ ਅਲਬੇਲਾ ਜੀ ਦਾ ਬਹੁਤ ਵੱਡਾ ਜਿਹੜਾ ਪੰਜਾਬੀ ਇੰਡਸਟਰੀ ਦੇ ਵਿੱਚ ਯੋਗਦਾਨ ਰਿਹਾ।
ਹਾਂਜੀ, ਹਾਂਜੀ।
ਤੇ ਮਤਲਬ ਜਦੋਂ ਉਹਨਾਂ ਨੇ ਇਹ ਗੀਤਕਾਰੀ ਦੀ ਲਾਈਨ ਸ਼ੁਰੂ ਕੀਤੀ ਡਰਾਮਿਆਂ ਤੋਂ ਬਾਅਦ, ਕਿਹੜੇ-ਕਿਹੜੇ ਗਾਇਕ ਪੈਦਾ ਕੀਤੇ, ਕਿਹੜੇ-ਕਿਹੜੇ ਗਾਇਕਾਂ ਨਾਲ ਤੁਸੀਂ ਰਿਆਜ਼ ਕਰਦੇ ਰਹੇ ਹੋ, ਗਾਉਂਦੇ ਰਹੇ ਹੋ?
ਹਾਂਜੀ, ਹਾਂਜੀ। ਅਸੀਂ ਜੀ ਬਲਕਾਰ ਸਿੱਧੂ, ਧਰਮਪ੍ਰੀਤ, ਹਰਦੇਵ ਮਾਹੀ ਨੰਗਲ ਨੇ ਵੀ ਸਾਡੇ ਮਗਰ ਬਾਜਾ ਵਜਾਇਆ ਸੀ, ਮੇਰੇ ਤੇ ਧਰਮਪ੍ਰੀਤ ਮਗਰ।
ਜੀ।
ਇੱਕ ਵਾਰੀ।
ਜੀ।
ਹਾਂ, ਉੱਥੇ ਬੁਰਜ ਰਾਜਗੜ੍ਹ ਸੀਗਾ ਪ੍ਰੋਗਰਾਮ।
ਜੀ।
ਉੱਥੇ ਉਹਨਾਂ ਨੇ ਹਾਰਮੋਨੀਅਮ ਪਲੇ ਕਰਿਆ ਸੀ, ਫਿਰ ਅਸੀਂ 25 ਰੁਪਏ ਦਿੱਤੇ ਉਹਨੂੰ।
ਅੱਛਾ, ਅੱਛਾ ਜੀ।
ਹਾਂ, ਹਾਂਜੀ। ਤੇ ਅਸੀਂ ਸਾਰੇ ਉੱਥੇ ਇਕੱਠੇ ਰਹੇ, ਗੋਰਾ ਵੀ ਚੱਕ ਵਾਲਾ ਉੱਥੇ ਆਇਆ ਸੀ।
ਅੱਛਾ।
ਹਾਂਜੀ, ਉਹ ਵੀ ਆਇਆ ਸੀ। ਜਦੋਂ ਬਲਕਾਰ ਸਿੱਧੂ ਦੀ ਟੇਪ ਆਈ ਤੇ ਦਿਨ ਪੇਪਰਾਂ ਦੇ, ਉਦੋਂ ਮੈਂ ਉੱਥੇ ਤਿਆਰੀ ਕਰਦਾ ਹੁੰਦਾ ਸੀ, ਉਹ ਮੈਨੂੰ ਆਂਹਦਾ, "ਮੇਰਾ ਗੀਤ ਕੱਢ," ਗੋਰਾ ਆਂਹਦਾ।
ਅੱਛਾ ਜੀ।
ਤੇ ਬਲਕਾਰ ਸਿੱਧੂ ਨੇ ਉਹਨਾਂ ਗੀਤ ਗਾਇਆ ਸੀਗਾ, ਚੱਕ ਵਾਲਾ ਗੋਰਾ ਫਿਰ ਮਾਰ ਗਿਆ ਗੱਭ, ਸਿੱਧੂ ਰਹਿ ਗਿਆ ਵਿਚਾਰਾ ਪਾਉਂਦਾ ਗੁੱਲੀ ਦਾਣੀ, ਤੂੰ ਤਾਂ ਸਾਡੇ ਨਾਲ ਨੂੰ ਕਰ ਗਈ ਵੀ ਇਹ ਸਾਥੋਂ ਨਿਕਲੀ ਨਾ ਪੈਰ ਦੇ ਪਲੱਸ ਬੰਨੀ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਬਹੁਤ ਸੋਹਣੇ ਦੌਰ ਸੀ ਬਾਈ ਉਹ ਇੱਕ।
ਹਾਂਜੀ, ਹਾਂਜੀ, ਹਾਂਜੀ।
ਤੇ ਮਤਲਬ ਬਾਈ ਤੁਸੀਂ ਕੀ ਦੇਖਦੇ ਹੋ ਕਿ ਬਲਕਾਰ ਸਿੱਧੂ ਦਾ ਨਾਮ ਲਿਆ, ਧਰਮਪ੍ਰੀਤ ਦਾ ਨਾਮ ਲਿਆ, ਹਰਦੇਵ ਮਾਹੀ ਨੰਗਲ ਦਾ ਨਾਮ ਲਿਆ, ਇਹ ਸਾਰੇ ਗਾਇਕ ਅੱਗੇ ਲੰਘ ਗਏ।
ਹਾਂਜੀ, ਹਾਂਜੀ, ਹਾਂਜੀ।
ਪਰ ਨਛੱਤਰ ਛੱਤਾ ਇੱਕ ਐਡੀ ਦਮਦਾਰ ਆਵਾਜ਼ ਦਾ ਮਾਲਕ ਹੋਣ ਦੇ ਬਾਵਜੂਦ ਕਿਵੇਂ ਪਿੱਛੇ ਰਹਿ ਗਏ?
ਬਸ ਜੀ, ਐਈਂ ਉਹਨੇ ਥੋੜ੍ਹਾ ਜਿਹਾ ਸੰਭਲਿਆ ਨਹੀਂ ਉਹ।
ਕਿਵੇਂ ਮਤਲਬ?
ਕਈ ਨੂੰ ਆਪਦੀ ਨੂੰ, ਆਪਦੇ ਆਪ ਨੂੰ ਉਹ ਥੋੜ੍ਹਾ ਜਿਹਾ ਗਾਇਕ ਹੀ ਨਹੀਂ ਸੀ ਸਮਝਦਾ।
ਠੀਕ ਹੈ ਜੀ।
ਹਾਂ, ਜੋ ਪਿਆਰ ਕਰਦਾ ਸੀ ਹਰੇਕ ਬੰਦੇ ਦਾ, ਉਹਦੇ ਨਾਲ ਹੀ ਬਹਿ ਜਾਂਦਾ ਸੀ।
ਜੀ।
ਹਾਂਜੀ, ਹਾਂਜੀ।
ਮਤਲਬ ਆਪਦਾ ਕੋਈ ਉਹਨਾਂ ਨੇ ਸਥਾਨ ਨਹੀਂ ਪ੍ਰਾਪਤ ਕੀਤਾ ਵੀ ਮਤਲਬ ਉਹ ਕਿਉਂਕਿ ਨਾਰਮਲੀ ਰਹੇ, ਧਰਤੀ ਤੋਂ ਉੱਠੇ ਸੀ, ਧਰਤੀ ਤੇ ਹੀ ਰਹੇ।
ਕਲਾਕਾਰਾਂ ਵਾਂਗੂ, ਹਾਂ। ਉੱਥੇ ਹੀ ਰਹੇ, ਹਾਂਜੀ।
ਇਹ ਤਾਂ ਬਹੁਤ ਵਧੀਆ ਗੁਣ ਸੀ ਬਾਈ ਜੀ।
ਹਾਂਜੀ, ਹਾਂਜੀ।
ਜਦੋਂ ਉਹਨਾਂ ਦੀ ਮਤਲਬ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਤਾਂ ਉਸ ਸਮੇਂ ਉਹਨਾਂ ਦੀਆਂ ਕਿੰਨੀਆਂ ਐਲਬਮਾਂ ਆ ਚੁੱਕੀਆਂ ਸੀ ਬਾਈ?
ਹਾਂਜੀ, ਹਾਂਜੀ। 16 ਮਾਰਕੀਟਾਂ, 16 ਟੇਪਾਂ ਆਈਆਂ ਸੀ ਮਾਰਕੀਟ ਦੇ ਵਿੱਚ।
16 ਟੇਪਾਂ ਆ ਚੁੱਕੀਆਂ ਸੀ। ਮਤਲਬ 16 ਐਲਬਮਾਂ ਦੇ ਵਿੱਚ ਘੱਟੋ ਘੱਟ ਤੁਸੀਂ ਐਂ ਲਾ ਲਓ ਕਿ 100 ਦੇ ਲਗਭਗ ਗੀਤ ਉਹ ਗਾ ਚੁੱਕੇ ਸੀ, ਜਿਹੜਾ ਉਹਨਾਂ ਦਾ ਰਿਕਾਰਡਡ ਸੀ।
ਹਾਂਜੀ, ਹਾਂਜੀ।
ਕਿਹੜੀਆਂ ਕਿਹੜੀਆਂ ਕੰਪਨੀਆਂ ਬਾਈ ਉਦੋਂ ਰਿਕਾਰਡ ਕਰਦੀਆਂ ਰਹੀਆਂ ਗੀਤ ਉਹਨਾਂ ਦੇ?
ਪੈਲਚ, ਜੈਟ ਕੰਪਨੀ।
ਜੀ।
ਕਈ ਕੰਪਨੀਆਂ ਮੇਰੇ ਨਹੀਂ ਯਾਦ।
ਜੀ।
ਕਈਆਂ 'ਚ ਆ ਜਾਂਦੇ ਗੀਤ ਉਹਨਾਂ ਦੇ।
ਬਾਈ ਬਹੁਤ, ਮਤਲਬ ਉਦੋਂ ਦੌਰ ਹੀ ਐਸਾ ਸੀਗਾ ਗੀਤਕਾਰੀ ਦਾ, ਕਿਉਂਕਿ ਸਟੇਜਾਂ ਹੀ ਜ਼ਿਆਦਾ ਲੱਗਦੀਆਂ ਸੀ।
ਸਟੇਜਾਂ, ਹਾਂਜੀ।
ਇੰਟਰਨੈਟ ਦਾ ਸੱਜਣੋ ਜ਼ਮਾਨਾ ਨਹੀਂ ਸੀ। ਅੱਜ ਤਾਂ ਬਾਈ ਬੈਠਾ ਤੁਹਾਡੇ ਰੂਬਰੂ, ਤੁਹਾਨੂੰ ਦਰਸ਼ਨ ਕਰਵਾ ਰਿਹਾ, ਇਹਨਾਂ ਦੀ ਗੀਤਕਾਰੀ ਸੁਣਾ ਰਿਹਾ। ਉਦੋਂ ਤਾਂ ਸਟੇਜਾਂ, ਮੇਲੇ, ਖਾੜੇ, ਟੂਰਨਾਮੈਂਟ ਹੀ ਹੁੰਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਜੀ, ਜਦੋਂ ਉਹਨਾਂ ਨੇ ਸਵਾਸ ਆਪਦੇ ਪੂਰੇ ਕੀਤੇ, ਕੀ ਕਾਰਨ ਹੋਏ ਨੇ ਇੰਨੀ ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਸੰਸਾਰ ਛੱਡ ਕੇ ਜਾਣਾ ਪਿਆ?
ਬਸ ਜੀ, ਐਂ ਸੀਗਾ, ਥੋੜ੍ਹੇ ਢਿੱਲੇ ਸੀਗੇ ਉਹ।
ਜੀ।
ਤੇ ਬਸ ਐਂ ਕਰਕੇ।
ਉਮਰ ਕਿੰਨੀ ਸੀ ਬਾਈ ਜੀ ਉਸ ਸਮੇਂ ਜਦੋਂ ਉਹਨਾਂ ਨੇ?
35 ਕੁ ਸਾਲ ਦੀ ਉਮਰ ਸੀ।
35 ਸਾਲ ਦੀ ਉਮਰ ਸੀ।
ਹਾਂਜੀ, ਹਾਂਜੀ।
ਸੋ ਦਰਸ਼ਕੋ, ਬਹੁਤ ਸਾਰੀਆਂ ਗੱਲਾਂ ਅਸੀਂ ਬਾਈ ਨਾਲ ਕੀਤੀਆਂ। ਬਾਈ ਜੀ, ਤੁਸੀਂ ਕੋਈ ਆਪਦੇ ਵੱਲੋਂ ਦਰਸ਼ਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋਵੋ ਜਾਂ ਤੁਹਾਡੇ ਦਿਲ ਦੇ ਕੋਈ ਉਬਾਲ ਹੋਣ, ਕੋਈ ਗੀਤ ਗਾ ਕੇ ਗਾਉਣਾ ਸੁਣਾਉਂਦੇ ਹੋਵੋ ਤੁਸੀਂ, ਜਾਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੀਆਂ ਵੀ ਤੁਸੀਂ ਗੱਲਾਂ ਕਰਨੀਆਂ ਚਾਹੁੰਦੇ ਹੋ, ਉਹ ਕਰ ਸਕਦੇ ਹੋ।
ਹਾਂਜੀ, ਹਾਂਜੀ।
ਦਰਸ਼ਕਾਂ ਦੇ ਨਾਲ।
ਦਰਸ਼ਕਾਂ ਦੇ ਨਾਲ ਤਾਂ ਜੀ ਐਈਂ ਹੈ ਵੀ ਸਾਡੇ ਵੱਲ ਮਾੜਾ ਜਿਹਾ ਸੋਚਣ, ਸਾਨੂੰ ਪ੍ਰੋਗਰਾਮ ਦੇਣ।
ਜੀ।
ਹੈਂ?
ਜੀ।
ਤੇ ਸਾਡੇ ਭਰਾ ਨੇ ਕਿਹੜਾ ਮਾੜਾ ਗਾਇਆ ਜੀ।
ਜੀ ਬਾਈ ਜੀ, ਮਾੜਾ ਕਿਹਾ, ਬੜਾ ਕਿਹਾ।
ਹਾਂ।
ਉਹਨਾਂ ਨੂੰ ਅੱਜ ਗਿਆਂ ਨੂੰ ਇੱਥੋਂ 32 ਸਾਲ ਹੋ ਗਏ ਬਾਈ ਜੀ, ਹਜੇ ਤੱਕ ਉਹਨਾਂ ਦਾ ਗੀਤ ਵੱਜੀ ਜਾਂਦਾ।
ਵੱਜੀ ਜਾਂਦੇ ਆ ਜੀ, ਹਾਂ।
ਸੱਜਣੋ, ਬਾਲੀਵੁੱਡ ਦੇ ਵਿੱਚ ਫੇਰ ਰਿਕਾਰਡ ਹੋ ਕੇ ਗੀਤ ਉਹ ਬੈਕਗਰਾਉਂਡ ਗੀਤ ਲੱਗ ਰਹੇ ਨੇ।
ਹਾਂਜੀ,
ਤੁਸੀਂ ਦੇਖੋ ਵੀ ਕੈਸੀ ਆਵਾਜ਼ 'ਚ ਦਮ ਸੀ ਉਹਨਾਂ ਦਾ। ਇੱਕ ਬਾਈ ਜੀ, ਬਹੁਤ ਮੈਂ ਇੰਪੋਰਟੈਂਟ ਗੱਲ ਤੁਹਾਡੇ ਤੋਂ ਜ਼ਰੂਰੀ ਗੱਲ ਪੁੱਛਣੀ ਭੁੱਲ ਗਿਆ।
ਹਾਂਜੀ।
ਇੱਕ ਨਾਮਵਰ ਇਸ ਯੁੱਗ ਦਾ ਕਲਾਕਾਰ ਹੋਇਆ ਸਿੱਧੂ ਮੂਸੇਵਾਲਾ।
ਹਾਂ ਜੀ, ਸਿੱਧੂ ਮੂਸੇਵਾਲਾ, ਕਿਆ ਬਾਤਾਂ ਸੀਗਾ ਜੀ ਬੰਦਾ ਉਹ।
ਬਾਈ ਜੀ, ਸਿੱਧੂ ਮੂਸੇਵਾਲਾ ਇੱਕ ਐਸਾ ਫਨਕਾਰ ਹੋਇਆ ਜਿਹਨੂੰ ਉਮਰ ਤਾਂ ਬਹੁਤ ਘੱਟ ਮਿਲੀ ਹੈ, ਪਰ ਉਹਨੇ ਉਹ ਟੌਪਿਕ ਛੇੜੇ, ਉਹ ਕਲਾਕਾਰਾਂ ਨੂੰ ਹੱਥ ਪਾਇਆ ਜਿਨ੍ਹਾਂ ਨੂੰ ਅੱਜ ਤੱਕ ਕਿਸੇ ਨੇ ਛੇੜਿਆ ਹੀ ਨਹੀਂ।
ਹਾਂਜੀ, ਵੋਟਾਂ
ਉਹਨਾਂ ਨਾਲ ਬਾਈ ਜੀ ਤੁਹਾਡਾ ਵੀ ਨਾਮ ਜੁੜਿਆ।
ਹਾਂਜੀ ਹਾਂਜੀ, ਮੈਂ ਵੋਟਾਂ ਦੇ ਵਿੱਚ 22 ਸਟੇਜਾਂ ਗਾਈਆਂ ਜੀ ਉਹਦੇ ਮੂਹਰੇ ਮੈਂ।
ਅੱਛਾ ਜੀ।
ਹਾਂਜੀ।
ਜਦੋਂ ਇਲੈਕਸ਼ਨ ਦੇ ਐਮਐਲਏ ਦੀ ਇਲੈਕਸ਼ਨ ਲੜ ਰਹੇ ਸਿੱਧੂ।
ਐਮਐਲਏ ਦੀ ਇਲੈਕਸ਼ਨ ਲੜ ਰਹੇ ਸੀ ਤੇ ਮੈਨੂੰ ਆਂਹਦਾ, ਭਰਾ ਯਾਰ, ਮੈਂ ਕਿੱਥੇ ਤੇਰਾ ਗੁਣ ਦਊਂਗਾ, ਮੈਂ ਬਿਨਾਂ ਸਾਜ਼ਾਂ ਤੋਂ ਤੈਨੂੰ ਗਵਾਤਾ ਯਾਰ।
ਜੀ, ਤੇ ਬਾਈ ਜੀ ਤੁਹਾਡਾ ਕਿਵੇਂ ਮੇਲ ਮਿਲਾਪ ਹੋਇਆ ਉਹਨਾਂ ਨਾਲ? ਤੁਸੀਂ ਉਹਨਾਂ ਦੀਆਂ ਸਟੇਜਾਂ ਲਾਈਆਂ ਇਲੈਕਸ਼ਨ ਵੇਲੇ।
ਮੇਲ ਸਾਡਾ ਜੀ ਇਉਂ ਹੋਇਆ, ਸਾਡੇ ਪਿੰਡ ਦਾ ਭਾਣਜਾ ਸੁਖਪਾਲ ਸਿੰਘ ਮਾਸਟਰ ਬਠਿੰਡੇ ਰਹਿੰਦੇ ਆ ਉਹ।
ਜੀ। ਜੀ।
ਤੇ ਡਿਊਟੀ ਉਹਨਾਂ ਦੀ ਨਥਾਣੇ ਆ।
ਜੀ।
ਤੇ ਉਹਨੇ ਸਾਨੂੰ ਤਿੰਨ ਚਾਰ ਵਾਰੀ ਉਹਨੇ ਮਿਲਾਇਆ।
ਜੀ, ਸਿੱਧੂ ਮੂਸੇਵਾਲੇ ਨਾਲ।
ਸਿੱਧੂ ਮੂਸੇਵਾਲੇ ਨਾਲ। ਮੇਰਾ ਪੋਸਟਰ ਵੀ ਰਿਲੀਜ਼ ਕੀਤਾ ਸੀ ਕੈਸਟ ਦਾ ਉਹਨਾਂ ਨੇ।
ਜੀ, ਕਿਹੜੀ ਕੈਸਟ ਦਾ ਬਾਈ?
ਉਹ ਸੀਗਾ ਕੈਸਟ ਦਾ ਆਪਣੀ ਦਾ ਪੋਸਟਰ ਕਿਹੜੀ ਦਾ ਸੀ? ਰੁੱਤ
ਰੁੱਤ ਪਿਆਰ ਦੀ 2।
ਰੁੱਤ ਪਿਆਰ ਦੀ 2।
ਹਾਂ, ਠੀਕ ਹੈ।
ਉਹਦਾ ਪੋਸਟਰ ਰਿਲੀਜ਼ ਕਰਿਆ।
ਉਹਦੀ ਆਪਣਾ ਬਾਈ ਜੀ, ਜਦੋਂ ਤੁਸੀਂ ਉਹਨਾਂ ਨੂੰ ਪਹਿਲੀ ਵਾਰ ਮਿਲੇ ਤਾਂ ਉਹਨਾਂ ਨੇ ਤੁਹਾਨੂੰ ਕੀ ਕਿਹਾ?
ਬਹੁਤ ਪਿਆਰ ਦਿੱਤਾ ਜੀ, ਕਿਆ ਬਾਤ ਆ।
ਜੀ।
ਹਾਂ।
ਫਿਰ ਤੁਹਾਨੂੰ ਇਹ ਗੱਲ ਕਿੱਥੋਂ ਮਤਲਬ ਉਹਨਾਂ ਨੇ ਕਹੀ ਕਿ ਮੇਰੇ ਤੁਸੀਂ ਪ੍ਰੋਗਰਾਮ ਤੇ ਅਟੈਂਡ ਕਰੋ, ਮੈਂ ਇਲੈਕਸ਼ਨ ਲੜ ਰਿਹਾ, ਤੁਸੀਂ ਮੇਰੀਆਂ ਸਟੇਜਾਂ ਲਾਓ, ਇਹ ਤਾਲਮੇਲ ਹੁੰਦਾ ਹੋਇਆ ਕਿੱਥੇ ਤੱਕ ਪਹੁੰਚ ਗਿਆ ਸੀ ਬਾਈ?
ਫਿਰ ਤਾਂ ਜੀ ਉਹ ਅਸੀਂ ਜਦੋਂ ਗਾਇਆ ਤੇ ਆਥਣੇ ਜਦੋਂ ਅਸੀਂ ਉਹਦੇ ਘਰ ਪਹੁੰਚੇ, ਤੇ ਮੈਨੂੰ ਆਂਹਦਾ, ਬਾਈ ਯਾਰ, ਮੈਂ ਗੀਤ ਇੱਕ ਤੇਰੇ ਨਾਲ ਕਰੂੰਗਾ, ਇੱਕ ਛੱਤੇ ਦੀ ਗੁੱਡੀ ਨਾਲ।
ਹਾਂਜੀ।
ਆਂਹਦਾ, ਤੁਹਾਨੂੰ ਚੱਕਣਾ ਹੁਣ।
ਜੀ।
ਬਸ ਫਿਰ ਉਹ ਥੋੜ੍ਹਾ ਸਮਾਂ ਵਿਚਾਰੇ ਨੂੰ ਥੋੜ੍ਹਾ ਮਿਲਿਆ।
ਬਾਈ ਜੀ, ਬਹੁਤ ਵੱਡੀ ਦੇਣ ਸੀ। ਦੇਖੋ, ਮੇਜਰ ਰਾਜਸਥਾਨੀ, ਲਾਭ ਹੀਰਾ, ਜਸਵਿੰਦਰ ਬਰਾੜ, ਬਲਕਾਰ ਅਣਖੀਲਾ, ਜਿਹੜੇ ਲੋਕਾਂ ਨੂੰ ਅੱਜ ਦੀ ਨੌਜਵਾਨ ਪੀੜ੍ਹੀ ਭੁੱਲ ਚੁੱਕੀ ਸੱਜਣੋ, ਉਸ ਮੁੱਦਿਆਂ ਨੂੰ ਹੱਥ ਪਾਇਆ ਜੱਟ ਦੇ ਪੁੱਤ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਰਾੜ, ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਪੁੱਤ ਨੇ, ਹਾਂ।
ਮੈਂ ਕਹਿੰਦਾ ਵੀ ਗੱਲਾਂ ਹੀ ਛੱਡ ਦਿਓ ਯਾਰ, ਸਿਰਾ ਹੀ ਗੱਲਬਾਤ ਸੀ। ਆਹ ਪਰਿਵਾਰ ਰਹਿ ਗਿਆ ਸੀ, ਜਿਵੇਂ ਕਹਿ ਦਿੰਦੇ ਆ ਵੀ ਮਾੜੀ ਕਿਸਮਤ ਹੀ ਕਹਿ ਸਕਦੇ ਹਾਂ ਅਸੀਂ। ਬਾਈ ਨਾਲ ਗੀਤ ਰਿਲੀਜ਼ ਕਰਨਾ ਸੀਗਾ ਹਰਬੰਸ ਨੇ, ਹਰਬੰਸ ਨਾਲ ਸਿੱਧੂ ਮੂਸੇਵਾਲਾ ਨੇ। ਸਮਾਂ ਬਹੁਤ ਥੋੜ੍ਹਾ ਮਿਲਿਆ। ਇਹ ਵੀ ਪਤਾ ਲੱਗਿਆ ਬਾਈ ਜੀ, ਮੈਨੂੰ ਆਫ the record ਆਪਾਂ ਗੱਲਾਂ ਕਰ ਰਹੇ ਸੀ, ਤੁਸੀਂ ਮੈਨੂੰ ਦੱਸਿਆ ਕਿ ਜਿਸ ਸਮੇਂ ਜਿਹੜੇ ਦਿਨ ਬਾਈ ਦੀ ਡੈਥ ਹੋਈ ਹੈ, ਗੋਲੀਆਂ ਵੱਜਦੀਆਂ ਨੇ ਸਿੱਧੂ ਦੇ, ਉਸ ਦਿਨ ਤੁਸੀਂ ਮਿਲਣ ਵੀ ਜਾ ਰਹੇ ਸੀ।
ਹਾਂ ਜੀ, ਉੱਥੇ ਅਸੀਂ ਬਠਿੰਡੇ ਡੰਮੀ ਕਰਨ ਗਏ ਸੀਗੇ, ਅਸੀਂ ਬਾਈ ਨੂੰ ਫੋਨ ਲਾਇਆ।
ਜੀ।
ਅਸੀਂ ਆਖਿਆ, ਬਾਈ ਤੇਰੇ ਕੋਲੇ ਆਉਂਦੇ ਆ।
ਜੀ।
ਤੇ ਬਸ ਅਸੀਂ ਫਿਰ ਰਾਹ 'ਚ ਮੁੜ ਆਏ।
ਪਤਾ ਲੱਗ ਗਿਆ।
ਸਾਨੂੰ ਪਤਾ ਲੱਗ ਗਿਆ ਵੀ ਆਹ ਕੰਮ ਹੋ ਗਿਆ।
ਤੁਸੀਂ ਬਾਈ ਜੀ ਦੂਜੇ ਮੈਨੂੰ ਬੰਦੇ ਮਿਲੇ ਹੋ ਐਸੇ ਜਿਹੜੇ ਉਸ ਦਿਨ ਉਹਨੂੰ ਮਿਲਣ ਜਾਂਦੇ ਸੀ, ਪਹਿਲਾ ਬੰਦਾ ਮੈਂ ਆ।
ਹਾਂਜੀ ਹਾਂਜੀ।
ਮੈਂ ਮੇਰੇ ਬੇਟੇ ਨੂੰ ਕਿਹਾ ਕਿ ਬੇਟੇ, ਮੈਂ ਤੈਨੂੰ ਤੇਰੇ ਚਾਚੇ ਨਾਲ ਮਿਲਾ ਕੇ ਲਿਆਉਣਾ।
ਅੱਛਾ ਜੀ।
ਉਹਨੇ ਮੈਨੂੰ ਜਵਾਬ ਦਿੱਤਾ ਵੀ ਮੈਂ ਅੱਜ ਜਾਣਾ ਨਹੀਂ ਹੈਗਾ।
ਅੱਛਾ ਜੀ।
ਤੇ ਚਲੋ ਮੈਂ, ਐਤਵਾਰ ਸੀ ਬਾਈ ਜੀ, 29 ਮਈ, ਕਿਹਨੂੰ ਨਹੀਂ ਦਿਨ ਯਾਦ ਹਨਾ?
ਦਿਨ ਯਾਦ।
ਉਹ ਸਾਰੇ ਆਲ ਵਰਲਡ ਦੇ ਵਿੱਚ ਹੀ ਇਹ ਡੇਟਾਂ ਜਿਹੜੀਆਂ ਮਤਲਬ ਨੋਟ ਹੋ ਚੁੱਕੀਆਂ ਨੇ।
ਹਾਂਜੀ ਹਾਂਜੀ।
ਤੇ ਬਾਈ ਜੀ, ਕੋਈ ਹੋਰ ਤੁਸੀਂ ਮੈਸੇਜ ਕੋਈ ਦੇਣਾ ਚਾਹੁੰਦੇ ਹੋਵੋ ਦਰਸ਼ਕਾਂ ਨੂੰ, ਜਾਂ ਮੰਨ ਲਓ ਤੁਹਾਡੀ ਕੋਈ ਹੋਰ ਗੱਲਬਾਤ ਕੋਈ ਵੀ ਜਿਹੜੀ ਕਰਨੀ ਚਾਹੁੰਦੇ ਹੋਵੋ ਤੁਸੀਂ ਬਾਈ ਜੀ ਦੇ ਰਿਲੇਟਡ?
ਮੈਂ ਤਾਂ ਜੀ ਇਹੀ ਕਹਿਣਾ ਚੰਗਾ ਗਾਓ ਚੰਗਾ ਵਧੀਆ ਰਾਈਟਰਾਂ ਨੂੰ ਵੀ ਇਹ ਕਰਨਾ, ਵਧੀਆ ਮਾਰਕੀਟ 'ਚ ਗੀਤ ਦਿਓ।
ਜੀ। ਜੀ।
ਹੈਂ, ਮੇਰਾ ਤਾਂ ਇਹੀ ਸੁਝਾਅ ਸਾਰਿਆਂ ਨੂੰ।
ਤੇ ਅੱਜ ਦੀ ਗਾਇਕੀ ਤੇ ਪਿਛਲੀ ਗਾਇਕੀ ਦੇ ਵਿੱਚ ਕੀ ਫਰਕ ਨਜ਼ਰ ਆਉਂਦਾ ਤੁਹਾਨੂੰ?
ਫਰਕ ਤਾਂ ਬਹੁਤ ਆ ਜੀ। ਪਹਿਲਾਂ ਦਮ ਵਾਲੀ ਗਾਇਕੀ ਸੀਗੀ।
ਕੀ ਫਰਕ? ਜੀ।
ਹੁਣ ਤਾਂ ਕੋਈ ਦਮ ਵਾਲੀ ਗਾਇਕੀ ਹੈ ਨਹੀਂ।
ਹੁਣ ਕਾਹਦੇ ਵਾਲੀ ਗਾਇਕੀ ਹੈ ਬਾਈ?
ਹੁਣ ਤਾਂ ਬਸ ਉਹੀ ਆ ਜੀ, ਇਕੱਲਾ ਟਰੱਕ ਤਾਂ ਪਹਿਲਾਂ ਮਿਊਜ਼ਿਕ ਦਾ ਹੁੰਦਾ।
ਹਾਂ।
ਤੇ ਅਸੀਂ ਤਾਂ ਅੱਜ ਵੀ ਜੇ ਅਖਾੜਾ ਲਾਉਣ ਅੱਜ ਤਾਂ ਚਾਰ ਸਾਜ਼ ਹੀ ਹੁੰਦੇ ਆ।
ਕਿਹੜੇ ਕਿਹੜੇ ਸਾਜ਼ ਹੁੰਦੇ ਆ ਬਾਈ?
ਵੀ ਢੋਲਕ, ਤਬਲਾ, ਔਰਗਨ, ਬੈਂਜੋ।
ਹਾਂਜੀ। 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 ਹਾਂ।
ਬਸ ਚਾਰ ਪੰਜ ਸਾਜ਼।
ਇਹ ਤੁਹਾਡੀ ਸਾਰੀ ਟੀਮ ਬਣੀ ਹੋਈ ਹੈ ਬਾਈ?
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਕਿੰਨੇ ਕੁ ਪ੍ਰੋਗਰਾਮ ਜਿਹੜੇ ਇੱਕ ਸਾਲ ਦੇ ਵਿੱਚ ਤੁਹਾਨੂੰ ਮਿਲ ਜਾਂਦੇ ਨੇ ਅੱਜ ਦੀ ਘੜੀ?
ਨਹੀਂ ਜੀ, ਬਹੁਤ ਘੱਟ, ਸਾਨੂੰ ਤਾਂ ਮਿਲ ਹੀ ਨਹੀਂ ਰਹੇ ਪ੍ਰੋਗਰਾਮ, ਪਤਾ ਨਹੀਂ ਕੀ ਗੱਲ ਹੈ।
ਵੀ ਮਤਲਬ ਦਰਸ਼ਕੋ, ਮੇਰੀ ਹਰਬੰਸ ਬਾਈ ਵੱਲੋਂ ਬੇਨਤੀ ਹੈ ਕਿ ਯਾਰ ਵੱਧ ਤੋਂ ਵੱਧ ਇਹਨਾਂ ਨੂੰ ਪ੍ਰੋਗਰਾਮ ਦਿਓ, ਟੂਰਨਾਮੈਂਟਾਂ ਤੇ ਦਿਓ, ਮੈਚਾਂ ਤੇ ਦਿਓ। ਮਤਲਬ ਸਾਂਝੇ ਜਿਹੜੇ ਪ੍ਰੋਗਰਾਮ ਆਪਾਂ ਕਰਦੇ ਆ, ਕੋਈ ਸਭਾ ਹੁੰਦੀਆਂ ਨੇ, ਲਓ, ਲੀਡਰਾਂ ਵਾਸਤੇ ਸਭ ਤੋਂ ਵੱਡੀ ਆਫਰ ਆ ਬਾਈ ਆਪਣੀ ਅੱਜ।
ਹਾਂਜੀ, ਹਾਂਜੀ।
ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਸੱਜਣੋ, ਤੁਸੀਂ ਲੋਕ ਸਭਾ ਦੀਆਂ ਚੋਣਾਂ ਵਾਸਤੇ ਘੱਟੋ ਘੱਟ ਬਠਿੰਡੇ ਹਲਕੇ ਦਾ ਹੀ ਕੰਮ ਬਾਈ ਨੂੰ, ਹਰਬੰਸ ਛੱਤੇ ਨੂੰ ਦੇ ਸਕਦੇ ਹੋ ਤੁਸੀਂ। ਮੇਰੀ ਯਕੀਨਨ ਮੰਨਿਓ ਤੁਸੀਂ ਕਿ ਤੁਹਾਨੂੰ ਕੋਈ ਸੁਣਨ ਆਵੇ ਨਾ ਆਵੇ ਤਾਂ ਇਹਨਾਂ ਨੂੰ ਲਾਜ਼ਮੀ ਸੁਣਨ ਆਉਣਗੇ ਬਾਈ।
ਸਹੀ ਗੱਲ ਹੈ।
ਕਿਉਂਕਿ ਇਹਨਾਂ ਦੀ ਆਵਾਜ਼ ਦੇ ਵਿੱਚ ਇੰਨਾ ਦਮ ਹੈ, ਇੰਨੀ ਕਸ਼ਿਸ਼ ਹੈ ਵੀ ਜਿਹਦੀ ਗੱਲ ਹੀ ਛੱਡ ਦਿਓ ਬਾਈ। ਮੈਂ ਤੁਹਾਡੇ ਨਾਲੋਂ ਪਹਿਲਾਂ ਬਾਈ ਜੀ ਦੇਖੋ, ਆਪਾਂ ਕਿਸੇ ਨਾਲ ਕੋਈ ਕੰਪੈਰੀਜ਼ਨ ਨਹੀਂ ਕਰਦੇ।
ਹਾਂਜੀ, ਹਾਂਜੀ, ਹਾਂਜੀ।
ਗਾਇਕੀ ਦਾ ਹਰੇਕ ਬੰਦੇ ਦਾ ਵੱਖੋ ਵੱਖਰਾ ਰੁਤਬਾ, ਵੱਖਰੋ ਵੱਖਰਾ ਸਕੇਲ ਹੈ, ਕੋਈ ਕਿਹੋ ਜਿਹੇ ਢੰਗ ਦਾ ਗਾਉਂਦਾ।
ਵੱਖਰੋ ਵੱਖਰਾ, ਹਾਂਜੀ। ਹਾਂਜੀ, ਹਾਂਜੀ।
ਪਰ ਬਾਈ ਜੀ, ਜਿਹੜੇ ਟੈਲੈਂਟ ਤੁਹਾਡੇ ਪਰਿਵਾਰ ਦੇ ਵਿੱਚ ਹੈ, ਤੁਹਾਡੇ ਵਿੱਚ ਹੈ, ਮੈਂ ਨਹੀਂ ਬਾਈ ਜੀ ਅੱਜ ਤੱਕ ਮੈਂ ਨਹੀਂ ਬਾਈ ਜੀ ਅੱਜ ਤੱਕ ਦੇਖਿਆ ਕਿਸੇ 'ਚ।
ਹਾਂਜੀ, ਹਾਂਜੀ। ਪਰਮਾਤਮਾ ਦੀ ਦੇਣ ਹੈ ਜੀ, ਕੁਦਰਤੀ। ਹਾਂਜੀ, ਹਾਂਜੀ।
ਸੋ ਦਰਸ਼ਕੋ, ਮਤਲਬ ਕਹਿ ਦਈਏ ਕਿ ਹਾਲਾਤਾਂ ਦੇ ਦਬਾਏ ਹੋਏ ਬੰਦੇ ਨੇ ਕੰਮ। ਭਰਾ ਦੇਖੋ, ਨੌਜਵਾਨ ਚੜ੍ਹਦੀ ਵਰੇਸ ਦੇ ਵਿੱਚ ਦੱਬ ਲਿਆ ਮਾਲਕ ਨੇ ਕਹਿ ਲਈਏ, ਉਹਨੂੰ ਪਿਆਰਾ ਹੋ ਗਿਆ। ਹਾਲਾਤ ਮਾੜੇ ਨੇ, ਬਹੁਤੀਆਂ ਗੱਲਾਂ ਇਹਨਾਂ ਨੂੰ ਕੈਮਰੇ ਦੇ ਉੱਤੇ ਨਹੀਂ ਕਰਨੀਆਂ ਆਉਂਦੀਆਂ। ਸਿੱਧੇ ਪੱਧਰੇ ਬੰਦੇ ਨੇ, ਪਿੰਡਾਂ ਦੇ ਵਿੱਚ ਰਹਿੰਦੇ ਨੇ ਤੇ ਗੀਤਕਾਰੀ ਹੈ ਜਿਹੜੀ ਉਹ ਹੁਣ ਇਹਨਾਂ ਦੀ ਬਾਈ ਜੀ ਇੱਕਦਮ ਆਪਾਂ ਕਹਿ ਦਈਏ ਕਿ ਸਲਮ ਹੋ ਚੁੱਕੀ ਹੈ। ਬਹੁਤੀਆਂ ਗੱਲਾਂ ਅਸੀਂ ਨਾ ਕਰਦੇ ਹੋਏ ਫੇਰ ਕਿਸੇ ਇੰਟਰਵਿਊ ਦੇ ਨਾਲ, ਫੇਰ ਕਿਸੇ ਨਵੇਂ ਕਲਾਕਾਰ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ Lali Dhanaula, ਮਾਨਸ਼ਾਹੀਆ ਐਂਟਰਟੇਨਮੈਂਟ ਕੈਨੇਡਾ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾੜਾਂ ਨੀ ਯਾਦ ਕਰਿਆ ਕਰੇਂਗੀ, ਹਾਏ ਨੀ ਹੌਂਕੇ ਭਰਿਆ ਕਰੇਂਗੀ। ਹਾੜਾਂ ਨੀ ਯਾਦ ਕਰਿਆ ਕਰੇਂਗੀ, ਹਾਏ ਨੀ ਹੌਂਕੇ ਭਰਿਆ ਕਰੇਂਗੀ, ਹਾਏ ਨੀ ਹੰਝੂਆਂ ਦੇ ਹਾਰ ਪਰੋਵੇਂਗੀ। ਹੋ ਜਦੋਂ ਯਾਦ ਸੱਜਣਾਂ ਦੀ ਆਊ ਤੂੰ ਲੁਕ ਲੁਕ ਰੋਵੇਂਗੀ, ਯਾਦ ਕਰਿਆ ਕਰੇਂਗੀ, ਹਾੜਾਂ ਨੀ ਹੌਂਕੇ ਭਰਿਆ ਕਰੇਂਗੀ ਨੀ। ਸਦਾ ਰਹਿੰਦਾ ਸੀਗਾ ਫੁੱਲ ਵਾਂਗੂ ਟਹਿਕਦਾ, ਜਦੋਂ ਦਾ ਪਿਆਰ ਪੈ ਗਿਆ।
ਹੋ ਜਾਂ ਤੂੰ ਸੱਜਣਾ ਤੋਂ ਮੁੱਖ ਬਿੱਲੋ ਮੋੜ ਗਈ, ਮੈਂ ਉਹਦੇ ਦਾ ਬਿਮਾਰ ਪੈ ਗਿਆ। ਹੋ ਜਾਂ ਤੂੰ ਸੱਜਣਾ ਤੋਂ ਮੁੱਖ ਬਿੱਲੋ ਮੋੜ ਗਈ, ਮੈਂ ਉਹਦੇ ਦਾ ਬਿਮਾਰ ਪੈ ਗਿਆ। ਹੋ ਤੈਨੂੰ ਰਾਹੀਆਂ ਤੋਂ ਪੈਣਗੇ ਭੁਲੇਖੇ, ਨੀ ਤੈਨੂੰ ਰਾਹੀਆਂ ਤੋਂ ਪੈਣਗੇ ਭੁਲੇਖੇ, ਜਦ ਰਾਹ 'ਚ ਖਲੋਵੇਂਗੀ। ਹੋ ਜਦੋਂ ਯਾਦ ਸੱਜਣਾ ਦੀ ਆਊ ਤੂੰ ਲੁਕ ਲੁਕ ਰੋਵੇਂਗੀ, ਯਾਦ ਕਰਿਆ ਕਰੇਂਗੀ, ਹਾੜਾ ਨੀ ਹੌਕੇ ਭਰਿਆ ਕਰੇਂਗੀ ਨੀ।